ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਵਿੱਚ ਬਹੁਤ ਵੱਡਾ ਹਾਥੀ ਰਹਿੰਦਾ ਸੀ। ਉਹ ਆਪਣੀ ਤਾਕਤ ਕਰਕੇ ਬਹੁਤ ਮਸ਼ਹੂਰ ਸੀ। ਹਾਥੀ ਦੂਜਿਆਂ ਨੂੰ ਆਪਣੀ ਤਾਕਤ ਦੇ ਬਲ ਤੇ ਡਰਾਉਂਦਾ ਸੀ। ਜਦੋਂ ਕੋਈ ਛੋਟਾ ਜਾਨਵਰ ਪਾਣੀ ਪੀਣ ਜਾਏ, ਉਹ ਹਾਥੀ ਉਸ ਨੂੰ ਡਰਾ ਕੇ ਭਜਾ ਦਿੰਦਾ। ਸਾਰੇ ਜਾਨਵਰ ਉਸ ਕੋਲੋਂ ਤੰਗ ਆ ਗਏ। ਇੱਕ ਦਿਨ ਸਾਰੇ ਜਾਨਵਰ ਇਕੱਠੇ ਹੋਏ ਤੇ ਸੋਚਿਆ ਕਿ ਇਸ ਹਾਥੀ ਨੂੰ ਸਬਕ ਸਿਖਾਉਣਾ ਚਾਹੀਦਾ ਹੈ। ਕੁਝ ਦਿਨ ਬਾਅਦ ਇੱਕ ਛੋਟੇ ਚੂਹੇ ਨੇ ਹਿੰਮਤ ਦਿਖਾਈ ਤੇ ਹਾਥੀ ਦੇ ਕੋਲ ਗਿਆ। ਉਹ ਬੋਲਿਆ, ਹਾਥੀ ਭਰਾ, ਤੁਸੀਂ ਸਾਨੂੰ ਕਿਉਂ ਤੰਗ ਕਰ ਰਹੇ ਹੋ? ਹਾਥੀ ਹੱਸ ਕੇ ਬੋਲਿਆ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਨਾਲ ਗੱਲ ਕਰਨ ਦੀ? ਚੂਹਾ ਬੋਲਿਆ, ਮੇਰੀ ਤਾਕਤ ਤਾਂ ਛੋਟੀ ਹੈ, ਪਰ ਅਕਲ ਬਹੁਤ ਹੈ। ਤੁਸੀਂ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰ ਰਹੇ ਹੋ। ਹਾਥੀ ਹੱਸਦਾ ਹੋਇਆ ਚੂਹੇ ਦੀ ਗੱਲ ਨੂੰ ਨਜ਼ਰਅੰਦਾਜ਼ ਕਰ ਕੇ ਚਲਾ ਗਿਆ। ਇੱਕ ਦਿਨ ਹਾਥੀ ਗਾਰੇ ਵਿੱਚ ਫਸ ਗਿਆ। ਹਾਥੀ ਸੋਚਣ ਲੱਗਿਆ, ਹੁਣ ਮੇਰੀ ਕੌਣ ਮਦਦ ਕਰੇਗਾ? ਹਾਥੀ ਨੇ ਪੂਰਾ ਆਪਣਾ ਜ਼ੋਰ ਲਾਇਆ, ਪਰ ਬਾਹਰ ਨਾ ਨਿਕਲ ਸਕਿਆ। ਹਾਥੀ ਨੇ ਚੀਕ ਮਾਰੀ, ਸਾਰੇ ਜਾਨਵਰ ਇਕੱਠੇ ਹੋ ਗਏ। ਛੋਟੇ ਚੂਹੇ ਨੇ ਆਪਣੀ ਅਕਲ ਨਾਲ ਸਾਰੇ ਜਾਨਵਰਾਂ ਨੂੰ ਸਮਝਾਇਆ ਕਿ ਸਾਰਿਆਂ ਨੂੰ ਮਿਲ ਕੇ ਮਦਦ ਕਰਨੀ ਚਾਹੀਦੀ ਹੈ। ਸਾਰੇ ਜਾਨਵਰ ਰੱਸਾ ਲੈ ਕੇ ਆਏ ਤੇ ਹਾਥੀ ਨੂੰ ਬਚਾ ਲਿਆ। ਹਾਥੀ ਨੇ ਸਾਰੀ ਜ਼ਿੰਦਗੀ ਲਈ ਸਬਕ ਸਿੱਖਿਆ। ਉਸ ਨੇ ਕਦੇ ਵੀ ਦੂਜਿਆਂ ਨੂੰ ਤੰਗ ਨਾ ਕਰਨ ਦਾ ਵਾਅਦਾ ਕੀਤਾ। ਕਦੇ ਵੀ ਆਪਣੀ ਤਾਕਤ ਦਾ ਗਲਤ ਫਾਇਦਾ ਨਹੀਂ ਚੁੱਕਣਾ ਚਾਹੀਦਾ। ਪਿਆਰ ਤੇ ਦਿਮਾਗ ਨਾਲ ਹਰ ਮੁਸ਼ਕਲ ਦਾ ਹੱਲ ਕੱਢਿਆ ਜਾ ਸਕਦਾ ਹੈ।